ਇਹ ਜਾਗਰਣ ਦੀ ਵਿਧੀ। ਓਏ ਮੁੰਡਿਆ, ਇੱਕ ਵਾਰੀ ਗੁਪਤਾ ਸਾਊਂਡ ਦੇ ਨਾਂ ਤੇ ਤਾੜੀ ਲਾਓ। ਸਾਊਂਡ ਠੀਕ ਆ ਰਹੀ ਹੈ? ਮੈਂ ਤੁਹਾਡੇ ਨਾਲ ਵਾਅਦਾ ਕੀਤਾ ਸੀ ਵੀ ਸਾਊਂਡ ਚੰਗੀ ਆਊਗੀ। ਜਾਗਰਣ 'ਚ ਗੀਤ ਨਹੀਂ ਗਾਉਣੇ। ਅਜੇ ਬੇਸ ਕਿਸ ਚੀਜ਼ ਦਾ ਜ਼ਿਆਦਾ ਆ ਰਿਹਾ? ਥੋੜਾ ਘਟਾਓ ਯਾਰ। ਜਾਗਰਣ 'ਚ ਭੇਟਾਂ ਨਹੀਂ ਸੁਣਨੀ, ਕੰਮ ਦੀ ਗੱਲ ਸੁਣਨੀ। ਪਹਿਲੇ ਤੇ ਮੈਂ ਇਹਦੇ ਚਰਨਾਂ 'ਚ ਦੁਆ ਕਰਾਉਣਾ ਚਾਹੁੰਦਾ ਤੁਹਾਡੇ ਤੋਂ, ਜਿਹੜਾ ਆ ਕਸ਼ਮੀਰ ਦੇ ਵਿੱਚ ਪਹਿਲਗਾਮ ਦੇ ਵਿੱਚ ਜਿਹੜਾ ਹਾਦਸਾ ਹੋਇਆ, ਉਹ ਕਿਹਨੂੰ ਕਿਹਨੂੰ ਪਤਾ? ਮਾੜਾ ਹੱਥ ਖੜੇ ਕਰੋ। ਇਹ ਚੰਗਾ ਹੋਇਆ ਜੋ ਹੋਇਆ? ਸੱਚ ਦੱਸਿਓ, ਚੰਗਾ ਹੋਇਆ ਕੋਈ? ਇਹਦੀ ਅਸੀਂ ਨਿੰਦਿਆ ਕਰਦੇ ਹਾਂ ਨਾ ਸਾਰੇ। ਤੇ ਮਹਾਮਾਈ ਨੂੰ ਮੈਂ ਕਹਿਣ ਲੱਗਾ ਕਿ ਮਾਈ, ਤੂੰ ਜਗਤ ਦੀ ਮਾਤਾ ਹੈ, ਜਗਤ ਜਨਨੀ ਹੈ, ਇਸ ਇਸ ਸੰਸਾਰ ਨੂੰ ਤੈਂ ਪੈਦਾ ਕੀਤਾ, ਪਰ ਤੇਰੀ ਨਜ਼ਰ ਦੇ ਵਿੱਚ ਇਹ ਹੋ ਕਿੱਦਾਂ ਗਿਆ? ਹੋਣਾ ਨਹੀਂ ਚਾਹੀਦਾ ਸੀ। ਔਰ ਮੈਂ ਆ ਲਾਈਵ ਵਾਲਿਆਂ ਨੂੰ ਕਹਿੰਦਾ ਬਈ ਇਹ ਜ਼ਰੂਰ ਇੱਕ ਚੀਜ਼ ਮੇਰਾ ਮੈਸੇਜ ਪਹੁੰਚਾ ਦਿਓ ਕਿ ਜਿਹੜਾ ਉੱਥੇ ਹੋਇਆ ਉਹ ਕਰਨ ਵਾਲੇ ਨੇ ਕੀਤਾ। ਅੱਜ ਕੱਲ ਪੰਜਾਬ ਦੇ ਵਿੱਚ, ਹਰਿਆਣੇ ਦੇ ਵਿੱਚ, ਹੋਰ ਸਟੇਟਾਂ 'ਚ ਜੰਮੂ ਕਸ਼ਮੀਰ ਦੇ ਸਟੂਡੈਂਟਾਂ ਨੂੰ ਕੁੱਟਿਆ ਜਾ ਰਿਹਾ, ਮਾਰਿਆ ਜਾ ਰਿਹਾ। ਉਹ ਉਹਨਾਂ ਬੱਚਿਆਂ ਦਾ ਕੀ ਕਸੂਰ ਹੈ, ਦੱਸਿਓ ਮੈਨੂੰ? ਉਹ ਜਿਹੜੇ ਬੱਚੇ ਪੜ੍ਹਾਈ ਕਰਨ ਆਏ ਆ, ਆਪਣੀ ਨੌਕਰੀਆਂ ਕਰਨ ਆਏ ਆ, ਫਿਰ ਤੇ ਫਿਰ ਉਹਨਾਂ ਬੰਦਿਆਂ ਦੇ ਵਿੱਚ ਤੇ ਤੁਹਾਡੇ 'ਚ ਫਰਕ ਕੀ ਰਹਿ ਗਿਆ ਜੇ ਤੁਸੀਂ ਉਹਨਾਂ ਨੂੰ ਮਾਰੋਗੇ? ਇੱਕ ਨੌਜਵਾਨ ਧੀ, ਇਹ ਮੇਰੇ ਚੰਡੀਗੜ੍ਹ ਦੀ ਗੱਲ ਹੈ, ਨੌਜਵਾਨ ਧੀ, ਉਹਨੇ ਦੋ ਦਿਨ ਬਾਅਦ ਜਾਣਾ ਸੀ ਪੇਪਰ ਦੇ ਕੇ। ਇੱਕ ਕੈਬ ਵਾਲੇ ਨੇ ਉਹਨੂੰ ਗੱਡੀ ਚੋਂ ਲਾਹ ਕੇ ਤੇ ਬੜੀ ਬੁਰੀ ਹਾਲਤ ਨਾਲ ਮਾਰਿਆ। ਕਸ਼ਮੀਰ ਦੀ ਸੀ। ਉਹ ਧੀਆਂ ਧਿਆਣੀਆਂ ਤੇ ਸਭ ਦੀਆਂ ਸਾਂਝੀਆਂ ਹੁੰਦੀਆਂ ਬਾਬੇ। ਧੀ ਕਿਸੇ ਦੀ ਵੀ ਹੋਵੇ, ਇੱਕ ਦੀ ਜਾਤ ਪਾਤ ਥੋੜੀ ਆਉਂਦੀ ਹੈ। ਧੀ ਤੇ ਕਿਸੇ ਦੀ ਵੀ ਹੋਵੇ, ਧੀ ਤੇ ਧੀ ਹੈ ਨਾ। ਹੁਣ ਉਹ ਕੁੜੀ ਨੂੰ ਬੜੀ ਬੇਰਹਿਮੀ ਨਾਲ ਮਾਰਿਆ ਤੇ ਕੁੜੀ ਦੋ ਦਿਨ ਅੰਦਰ ਭੁੱਖੀ ਰਹੀ ਹੈ। ਤੇ ਫਿਰ ਇੱਕ ਸਰਦਾਰ ਬੰਦੇ ਨੇ, ਉਹ ਜਿਵੇਂ ਪੱਗ ਬੰਨ੍ਹ ਕੇ ਮੇਰਾ ਭਰਾ ਵੀਰ ਬੈਠਾ, ਸਰਦਾਰ ਬੰਦਾ ਗਿਆ ਤੇ ਜੁਰਤ ਨਾਲ ਉਸ ਧੀ ਨੂੰ ਉੱਥੋਂ ਲੈ ਕੇ ਆਇਆ। ਇਹ ਕਿਹਾ ਕਿ ਸਾਡੀ ਧੀ ਹੈ, ਕਿਸੇ 'ਚ ਹਿੰਮਤ ਹੈਗੀ ਹੱਥ ਲਾ ਕੇ ਦਿਖਾਓ। ਤੇ ਉਹਨੂੰ ਬੜੀ ਸੇਫ ਤਰੀਕੇ ਨਾਲ ਉਹਨੂੰ ਕਸ਼ਮੀਰ ਪਹੁੰਚਾਇਆ। ਤੇ ਜਿਹੜੇ ਬੰਦੇ ਉਹਨੂੰ ਮਾਰਨ ਗਏ ਸੀ, ਤੈਨੂੰ ਲੱਗਦਾ ਵੀ ਜਿਨ੍ਹਾਂ ਨੇ ਉੱਥੇ ਮਾਰਿਆ ਤੇ ਜਿਹੜੇ ਇਹ ਮਾਰ ਰਹੇ ਉਹਨਾਂ 'ਚ ਕੋਈ ਫਰਕ ਹੋਊਗਾ? ਲੱਗਦਾ ਤੁਹਾਨੂੰ? ਇਸ ਕਰਕੇ ਤੁਸੀਂ ਵੀ ਮੈਸੇਜ ਪਹੁੰਚਾਉਣਾ, ਕਿਉਂਕਿ ਇਹ ਦੁਨੀਆ ਦੀ ਛੋਟੀ ਗੱਲ ਹੋ ਸਕਦੀ ਬਾਬਾ ਜੀ, ਪਰ ਇਹਦਾ ਸਿੱਟਾ ਬੜਾ ਗਲਤ ਨਿਕਲਣਾ, ਤੁਸੀਂ ਥੋੜੇ ਦਿਨ ਰੁਕ ਜਾਓ, ਥੋੜੇ ਦਿਨ ਰੁਕ ਜਾਓ। ਇਸ ਕਰਕੇ ਕੋਈ ਵੀ ਤੁਹਾਨੂੰ ਮਿਲਦਾ ਹੈ, ਸਾਰਿਆਂ ਨੂੰ ਜੀ ਕਰੋ। ਜਿਹਨੇ ਕੀਤਾ ਸਰਕਾਰਾਂ ਦਾ, ਸਰਕਾਰਾਂ ਆਪ ਹੀ ਦੇਖ ਲੈਣਗੀਆਂ ਕਿਹਨੂੰ ਕੀ ਸਜ਼ਾ ਦੇਣੀ, ਕੀ ਕੀ ਨਹੀਂ ਦੇਣੀ। ਪਰ ਇਨਸਾਨ ਦਾ ਫਰਜ਼ ਹੈ ਇਨਸਾਨੀਅਤ ਫੈਲਾਉਣਾ, ਇਨਸਾਨੀਅਤ ਫੈਲਾਉਣਾ। ਬੜੀ ਮਿਹਰਬਾਨੀ। ਤੇ ਜਾਗਰਣ ਜਿੰਨੇ ਵੀ ਤੁਸੀਂ ਆਏ, ਇੱਕ ਵਾਰੀ ਆਪਣੇ ਨਾਂ ਦੀ ਤਾੜੀ ਲਾ ਦਿਓ, ਤੁਹਾਨੂੰ ਬਹੁਤ ਬਹੁਤ ਮੁਬਾਰਕਾਂ। ਜਿਹਨੇ ਜੀਵਨ ਸਫਲ ਬਣਾਉਣਾ ਤੇ ਬੋਲੋ ਜੈ ਮਾਤਾ ਦੀ। ਜਿਹਨੇ ਜੀਵਨ ਸਫਲ ਬਣਾਉਣਾ ਤੇ ਬੋਲੋ ਜੈ ਮਾਤਾ ਦੀ। ਜਿਹਨੇ ਜੀਵਨ ਸਫਲ ਬਣਾਉਣਾ ਤੇ ਬੋਲੋ ਜੈ ਮਾਤਾ ਦੀ। ਜਿਹਨੇ ਮਾਂ ਦਾ ਦਰਸ਼ਨ ਪਾਉਣਾ, ਜਿਹਨੇ ਮਾਂ ਦਾ ਦਰਸ਼ਨ, ਜਿਹਨੇ ਮਾਂ ਦਾ ਦਰਸ਼ਨ ਪਾਉਣਾ ਤੇ ਬੋਲੋ ਜੈ ਮਾਤਾ ਦੀ। ਜੈ ਜੀਵਨ ਸਫਲ ਬਣਾਉਣਾ ਤੇ ਬੋਲੋ, ਜੇ ਜੀਵਨ ਸਫਲ ਬਣਾਉਣਾ ਤੇ ਬੋਲੋ, ਜੇ ਜੀਵਨ ਸਫਲ ਬਣਾਉਣਾ ਤੇ ਬੋਲੋ ਜੈ ਮਾਤਾ ਦੀ। ਸ਼ੀਰਾ ਭਾਜੀ ਕਿੱਥੇ? ਆ ਜਾ ਹੁਸ਼ਿਆਰਪੁਰ ਵਾਲਿਓ, ਤੁਹਾਡੀ ਜੀ ਨਿਗਾਹ ਮੇਰੀ। ਕਿੱਥੇ ਹੋ ਤੁਸੀਂ? ਬਾਕੀ ਕਿੱਥੇ ਕਿੱਥੇ ਹੋ ਮਹਾਰਾਜ? ਤੁਹਾਨੂੰ ਕਹਿ ਰਹੇ ਆ ਜਾਓ। ਇਹ ਦੁੱਖਾਂ ਦੀ ਦਵਾਈ, ਇਹੋ ਸੁੱਖਾਂ ਦਾ ਭੰਡਾਰ, ਸੁੱਖਾਂ ਦਾ ਭੰਡਾਰ, ਸੁੱਖਾਂ ਦਾ ਭੰਡਾਰ। ਮਈਆ ਜੀ ਦੇ ਨਾਮ ਵਾਲੀ ਖੁਸ਼ੀ ਬੇਸ਼ੁਮਾਰ ਹੈ। ਇਹ ਦੁੱਖਾਂ ਦੀ ਦਵਾਈ, ਇਹੋ ਸੁੱਖਾਂ ਦਾ ਭੰਡਾਰ ਹੈ। ਮਈਆ ਜੀ ਦੇ ਨਾਮ ਵਾਲੀ ਖੁਸ਼ੀ ਬੇਸ਼ੁਮਾਰ ਹੈ, ਖੁਸ਼ੀ। ਜੇ ਮਾਂ ਦੇ ਦਿਲ ਨੂੰ ਪਾਉਣਾ ਤੇ ਬੋਲੋ ਜੈ ਮਾਤਾ ਦੀ। ਜੇ ਮਾਂ ਦੇ ਦਿਲ ਨੂੰ ਪਾਉਣਾ ਤੇ ਬੋਲੋ, ਜੇ ਮਾਂ ਦੇ ਦਿਲ ਨੂੰ ਪਾਉਣਾ ਤੇ ਬੋਲੋ। ਜਿਹਨੇ ਮਾਂ ਦਾ ਦਰਸ਼ਨ ਪਾਉਣਾ, ਜਿਹਨੇ ਮਾਂ ਦਾ ਦਰਸ਼ਨ, ਜਿਹਨੇ ਮਾਂ ਦਾ ਦਰਸ਼ਨ ਪਾਉਣਾ ਤੇ ਬੋਲੋ ਜੈ ਮਾਤਾ ਦੀ। ਜੈ ਜੀਵਨ ਸਫਲ ਬਣਾਉਣਾ ਤੇ ਬੋਲੋ, ਜੇ ਜੀਵਨ ਸਫਲ ਬਣਾਉਣਾ ਤੇ ਬੋਲੋ, ਜੇ ਜੀਵਨ ਸਫਲ ਬਣਾਉਣਾ ਤੇ ਬੋਲੋ ਜੈ ਮਾਤਾ ਦੀ। ਆਲਾ ਆ ਮਾੜਾ ਜਿਹਾ ਇੱਧਰ ਕਰ ਲਓ, ਜਿਹੜੇ ਪੈਸੇ ਦੇਣ ਆਉਂਦੇ ਮਾੜੀ ਜੀ ਇਹਨਾਂ ਨੂੰ ਦਿੱਕਤ ਆ ਰਹੀ ਹੈ, ਗਾਂਧੀ ਵਾਲੇ ਨੂੰ ਦਿੱਕਤ ਨਹੀਂ ਹੋਣੀ ਚਾਹੀਦੀ।